ਮੇਰਾ ਮਕਾਨ ਢੱਟ ਗਿਆ ਆ। ਮੇਰੇ ਜੋ ਮੈਂ ਆਪਣੇ ਕੋਲ ਨਹੀਂ, ਮੈਂ ਸਾਰੀ ਜ਼ਿੰਦਗੀ ਵਾਸਤੇ ਕੋਈ ਖਾਣ ਨੂੰ ਰੱਖਿਆ, ਮੈਂ ਸਾਰਾ ਕੁਛ ਇੱਥੇ ਲਾਤਾ ਤੇ ਮੇਰਾ ਮਕਾਨ ਮੇਰੀਆਂ ਅੱਖਾਂ ਦੇ ਸਾਹਮਣੇ ਢੱਟਦਾ ਜਾਂਦਾ। ਕੋਈ ਰਜਿਸਟਰੀ ਨਹੀਂ ਵੇਖਦਾ। ਇਹ ਉਸੇ ਮੁੰਡੇ ਦਾ ਕਰਕੇ ਢਾਉਂਦੇ, ਪਰ ਮੈਂ ਤਾਂ ਉਹਨੂੰ ਘਰੋਂ ਕੱਢਿਆ ਹੋਇਆ ਵਾ।
ਬੰਦ ਕਰਾ, ਬੰਦ ਕਰਾ ਦੋ, ਬੰਦ ਕਰਾ ਦੋ, ਬੰਦ ਕਰੋ।
ਮੇਰੇ ਘਰ ਵਾਲੇ ਦੀ ਡੈਥ ਹੋਈ, ਮੈਨੂੰ ਉੱਨੀ ਲੱਖ ਰੁਪਈਆ ਮਿਲਿਆ ਉਥੋਂ। ਮੈਂ ਉੱਨੀ ਲੱਖ ਦਾ ਉੱਨੀ ਲੱਖ ਇੱਥੇ ਲਾਤਾ। ਆ ਵੇਖੋ, ਮੇਰੇ ਚਾਰ ਲੱਖ ਰੁਪਈਏ ਦਾ ਲੋਨ ਚੱਲਦਾ ਪਿਆ। ਮੈਂ ਅੱਠ ਹਜ਼ਾਰ ਤਿੰਨ ਸੌ ਰੁਪਈਆ ਕਿਸ਼ਤ ਭਰਦੀ ਪਈ ਆ ਜੀ। ਵੇਖੋ, ਇਹ ਮੈਂ ਇੱਕ ਇੱਕ ਪੈਸਾ ਕਾਰਪੋਰੇਸ਼ਨ ਚੋਂ ਆਇਆ, ਮੈਂ ਲਾਇਆ ਆ ਇੱਥੇ। ਭਾਜੀ, ਇਹ ਲਿਖਿਆ ਥੋੜੀ ਗਲਤ ਹੋ ਸਕਦਾ ਭਾਜੀ, ਉਦਾਂ ਜੇ ਕੋਈ ਬੰਦਾ ਕਵੇ। ਨਾ ਪਰਮਜੀਤ ਆ, ਮੈਂ ਇਸ ਘਰ ਦੀ ਮਾਲਕ ਆ। ਮੇਰੇ ਘਰ ਵਾਲੇ ਦੀ ਡੈਥ ਹੋ ਗਈ ਆ। ਕਾਰਪੋਰੇਸ਼ਨ ਦੇ ਵਿੱਚ ਮੇਰੇ ਘਰ ਵਾਲਾ ਨੌਕਰੀ ਕਰਦਾ ਸੀ ਤੇ ਜਿੰਨਾ ਮੈਨੂੰ ਉਹਦੀ ਡੈਥ ਹੋਣ ਤੋਂ ਬਾਅਦ ਜਿੰਨਾ ਮੈਨੂੰ ਪੈਸਾ ਮਿਲਿਆ, ਮੈਂ ਸਾਰਾ ਉੱਥੇ ਲਾਇਆ। ਤੁਸੀਂ ਦਾਨੇ ਨੂੰ ਨਾਲ ਲਈ ਆਉਂਦੇ ਜਿੰਨਾ ਮੇਰਾ ਮਕਾਨ ਬਣਾਇਆ ਸੀ। ਕਿੱਥੇ ਆ ਉਹ? ਆਣ ਕੇ ਗਾੜੀ ਬੋਲਣ।
ਦੱਸੋ ਫਿਰ ਕੀ ਹੈ ਅੱਗੋਂ?
ਅਹ ਮੈਂ ਮਕਾਨ ਆਪਣੇ ਪੈਸਿਆਂ ਦੇ, ਜਿੰਨਾ ਮੈਨੂੰ ਪੈਸਾ ਅਠਾਰਾਂ ਉੱਨੀ ਲੱਖ ਪਹਿਲਾਂ ਮਿਲਿਆ ਤੇ ਚਾਰ ਲੱਖ ਤੇ ਤੇ ਅਠਾਈ ਹਜ਼ਾਰ ਰੁਪਏ ਦਾ ਮੈਂ ਲੋਨ ਲਿਆ ਬੈਂਕ ਦੇ ਵਿੱਚੋਂ। ਮੈਂ ਕਾਪੀ ਵੇਖ ਸਕਦੇ ਜੇ ਤੁਸੀਂ, ਸਾਰਾ ਕੁਝ।
ਅੱਛਾ, ਇਹ ਢਾਉਣ ਕਿਉਂ ਆਏ ਫਿਰ ਅੱਜ ਮਕਾਨ ਢਾਹ ਕਿਉਂ ਰਹੇ ਜੇ?
ਇਹ ਢਾਹ ਰਹੇ, ਉਹਦੀ ਵਜ੍ਹਾ 'ਚ ਢਾਹ ਰਹੇ ਮੁੰਡੇ ਮੇਰੇ ਦੀ। ਉਹ ਮਾੜੇ ਕੰਮ ਕਰਦਾ ਉਹ ਮੇਰੇ, ਪਰ ਮੈਂ ਘਰ ਨਹੀਂ ਉਹਨੂੰ ਰਹਿਣ ਦਿੰਦੀ।
ਮੁੰਡਾ ਤੁਹਾਡਾ ਵੱਡਾ ਹੈ ਸਭ ਤੋਂ?
ਨਹੀਂ ਜੀ, ਵੱਡਾ ਨਹੀਂ, ਸਭ ਤੋਂ ਵੱਡਾ ਜਿਹੜਾ ਉਹਨੂੰ ਨੌਕਰੀ ਦਿੱਤੀ ਉਹਦੇ ਪਿਓ ਦੀ, ਤੇ ਉਹ ਇਸ ਕਰਕੇ ਉਹਨੂੰ ਕਹਿ ਇਜਾਜ਼ਤ ਦਿੱਤੀ ਵੀ ਤੂੰ ਘਰ 'ਚ ਰਹਿ ਸਕਦਾ ਵਾਂ, ਵੀ ਤੂੰ ਚੱਲ ਇਹਨੂੰ ਮੈਂ ਨੌਕਰੀ ਦੇਤੀ, ਤੈਨੂੰ ਮੈਂ ਘਰ ਦੇਤਾ। ਤੇ
ਤੁਹਾਡਾ ਘਰ ਵਾਲਾ ਕੀ ਨੌਕਰੀ ਕਰਦਾ ਸੀ ਕਾਰਪੋਰੇਸ਼ਨ 'ਚ?
ਕਾਰਪੋਰੇਸ਼ਨ 'ਚ ਝਾੜੂ ਦੀ ਨੌਕਰੀ ਕਰਦਾ ਸੀ ਮੇਰੇ ਘਰ ਵਾਲਾ।
ਕਿੰਨੇ ਸਾਲ ਹੋ ਗਏ ਉਹਨਾਂ ਨੂੰ ਪੂਰੇ ਹੋਏ?
ਉਹਨਾਂ ਨੇ ਉਹਨਾਂ ਨੂੰ ਛੇ ਸਾਲ ਹੋ ਗਏ ਆ। ਦੋ ਹਜ਼ਾਰ ਅਠਾਰਾਂ 'ਚ ਉਹਨਾਂ ਦੀ ਡੈਥ ਹੋਈ ਹੈ ਤੇ ਦੋ ਹਜ਼ਾਰ ਉੱਨੀ 'ਚ ਮੈਨੂੰ ਪੈਸਾ ਧੇਲਾ ਮਿਲਿਆ। ਦੋ ਹਜ਼ਾਰ ਉੱਨੀ 'ਚ ਹੀ ਮੈਂ ਬਣਾਇਆ।
ਕਿੰਨੇ ਪੈਸੇ ਮਿਲੇ ਤੁਹਾਨੂੰ?
ਮੈਨੂੰ ਚੈੱਕ ਆਉਂਦੇ ਰਹੇ ਆ ਗੌਰਮੈਂਟ ਵੱਲੋਂ, ਮੈਂ ਕਦੀ ਬੈਂਕਾਂ ਦੇ ਵਿੱਚੋਂ ਚੈੱਕ ਕਦੀ।
ਟੋਟਲ ਕਿੰਨੇ ਮਿਲੇ ਪੈਸੇ?
ਮੈਨੂੰ ਅਠਾਰਾਂ ਉੱਨੀ ਲੱਖ ਰੁਪਈਆ ਪਹਿਲਾਂ ਮਿਲਿਆ, ਫਿਰ ਤਿੰਨ ਲੱਖ ਰੁਪਈਆ ਮੈਨੂੰ ਮਿਲਿਆ।
ਤੇ ਜਿਸ ਬੇਟੇ ਦੇ ਤੁਹਾਡੇ ਅਹ, ਉੱਤੇ ਅਹ, ਇਹ ਇਲਜ਼ਾਮ ਹੈਗੇ ਆ ਕਿ ਉਹ ਨਸ਼ੇ ਦਾ ਮਤਲਬ ਸੌਦਾਗਰ ਸੀ, ਕਾਰ- ਕਾਰੋਬਾਰ ਕਰਦਾ ਸੀ, ਕੀ ਨਾਮ ਉਹਦਾ?
ਤੇ ਉਹਦਾ ਨਾਂ ਜੇ ਬਿੱਲੀ ਆ।
ਕਿੰਨੀ ਉਮਰ ਉਹਦੀ?
ਉਹਦੀ ਹੋਣੀ ਆ ਤੇਈ ਚੌਵੀ ਸਾਲ ਉਮਰ, ਪੰਜੀ।
ਨਹੀਂ, ਪੂਰਾ ਨਾਂ ਕੀ ਉਹਦਾ?
ਉਹਦਾ ਨਾਂ ਜੇ ਪੂਰਾ ਨਾਂ ਆ ਵਾ ਉਹਦਾ।
ਬਿੱਲੀ?
ਹਾਂਜੀ, ਬਿੱਲੀ ਬਿੱਲੀ ਤੇ ਸਾਰੇ ਲਾਡ ਨਾਲ ਗਲੀ 'ਚ ਵੀ
ਅਜੇ ਬਿੱਲੀ।
ਅੱਛਾ, ਕੀ ਉਹਦਾ ਉਹਦਾ ਪੂਰਾ ਨਾਮ?
ਸਾਰੇ ਕਹਿੰਦੇ ਸੀ। ਉਹਦਾ ਨਾਂ ਪੂਰਾ ਅਜੇ ਆ।
ਅਜੇ ਹੈ। ਤੇ ਕਿੰਨੀ ਉਮਰ ਉਹਦੀ?
ਉਹਦੀ ਹੋਣੀ ਆ ਕੋਈ ਅਠਾਈ ਕੁ ਨਾ ਅਠਾਈ ਸਤਾਈ ਸਾਲ ਹੋਣੀ ਆ।
ਤੇ ਇਸ ਘਰ 'ਚ ਰਹਿੰਦਾ ਸੀ ਉਹ?
ਪਹਿਲਾਂ ਰਹਿੰਦਾ ਸੀ ਉਹ, ਹੁਣ ਜਦੋਂ ਦਾ ਉਹ ਕਰਦਾ ਸੀ ਉਹਦੀ ਜਨਾਨੀ ਨਾਲ ਵੀ ਨਹੀਂ।
ਵਿਆਹਿਆ ਹੋਇਆ ਕਿ ਕੁਆਰਾ ਉਹ?
ਮੇਰੇ ਵਿਆਹਿਆ ਸੀ, ਦੋ ਗੁੱਡੀਆਂ ਆ।
ਅੱਛਾ, ਉਹ ਕਿੱਥੇ ਰਹਿੰਦਾ ਪਰਿਵਾਰ?
ਮੈਨੂੰ ਨਹੀਂ ਪਤਾ ਕਿੱਥੇ ਰਹਿੰਦਾ ਭਾਜੀ, ਜਦੋਂ ਦਾ ਅਸੀਂ ਲੜ ਭਿੜ ਕੇ ਉਹਨੂੰ ਘਰੋਂ ਕੱਢਤਾ, ਸਾਨੂੰ ਪਤਾ ਹੀ ਨਹੀਂ ਕਿੱਥੇ ਰਹਿੰਦਾ ਹੈ।
ਤੁਸੀਂ ਬਦਖਲ ਕੀਤਾ ਉਹਨੂੰ? ਬਦਖਲ ਕੀਤਾ ਵਾ?
ਬੇਦਖਲ ਕੀਤਾ ਆ, ਵੇਖੋ ਸਾਰਾ ਕੁਝ ਲਿਖਿਆ ਹੈ। ਜਦੋਂ ਪਤਾ ਲੱਗਾ ਅਸੀਂ ਲੜਾਈ ਪਾ ਪਾਉਂਦੇ ਹੀ ਸਾਰੇ ਜਾਣੇ ਵੀ ਇਹ ਘਰੋਂ ਨਿਕਲ ਜਾਵੇ। ਆ ਵੇਖੋ, ਮੈਂ ਸਾਰਾ ਕੁਝ ਲਿਖ ਕੇ ਕਚਹਿਰੀ 'ਚ
ਜਾਂ ਬਦਖਲੀ ਦਾ
ਸਿੱਧਾ ਕਰ ਸਿੱਧਾ ਕਰਕੇ ਦਿਖਾਇਓ, ਸਿੱਧਾ ਕਰਕੇ।
ਲਿਖਦਾ। ਆ ਵੇਖੋ, ਸਾਰਾ ਕੁਝ ਮੈਂ ਲਿਖਿਆ ਲਿਖਾ ਕੇ ਦੇ ਕੇ ਆਈ ਜੇ।
ਸਿੱਧਾ ਇਧਰ ਕੈਮਰਾ ਕਰੋ, ਕੈਮਰੇ ਕੈਮਰਾ ਕਰੋ।
ਆ ਵੇਖੋ, ਆ ਸਾਰਾ ਵੇਖੋ ਲਿਖਿਆ ਹੈ ਸਾਰਾ। ਮੈਂ ਕੱਲ ਕਮਿਸ਼ਨ ਦੇ ਵੀ ਪੇਸ਼ ਹੋਈ ਆ, ਉੱਥੇ ਵੀ ਸਾਰਾ ਕੁਝ ਮੈਂ ਦੇ ਕੇ ਆਈ, ਜੀਟਰੀ ਦੇ ਕਾਗਜ਼ ਸਾਰਾ ਕੁਝ ਦੇ ਕੇ ਆਈ ਆ। ਸਰ, ਮੇਰੀ ਮਦਦ ਕਰੋ, ਮੇਰਾ ਮਕਾਨ ਢਾਈ ਜਾਂਦੇ ਆ।
ਤੁਹਾਨੂੰ ਕੋਈ ਤੁਹਾਨੂੰ ਕੋਈ ਨੋਟਿਸ ਵੀ ਇਸ਼ੂ ਕੀਤਾ ਗਿਆ ਹੈ ਮਕਾਨ
ਮੈਨੂੰ ਕੋਈ
ਸਾਨੂੰ ਕੋਈ
ਢਾਉਣ ਬਾਰੇ?
ਨੋਟਿਸ ਨਹੀਂ ਕੀਤਾ।
ਨੋਟਿਸ ਨਹੀਂ ਆਇਆ।
ਜੇ ਮੈਨੂੰ ਨੋਟਿਸ ਆਇਆ ਹੁੰਦਾ ਤੇ ਮੈਂ ਪਹਿਲਾਂ ਜਾਂਦੀ।
ਸਾਨੂੰ ਸਰ ਕੋਈ ਨੋਟਿਸ ਨਹੀਂ ਆਇਆ, ਸਾਡੇ ਹੱਥ 'ਚ ਕੁਛ ਨਹੀਂ ਦਿੱਤਾ ਗਿਆ।
ਕੋਈ ਨੋਟਿਸ ਨਹੀਂ ਸਾਨੂੰ ਆਇਆ।
ਬਸ ਇਹੀ ਚੀਜ਼ ਕਹੀ ਗਈ ਆ ਕਿ ਉਧਰੋਂ
ਜੇ
ਸਿੱਧਾ ਢੋਣ ਆ ਗਏ ਆ।
ਆਰਡਰ, ਹਾਂਜੀ, ਸਿੱਧੇ ਆ ਗਏ ਆ।
ਸਿੱਧਾ ਸਾਨੂੰ ਢਾਉਣ ਆ ਗਏ ਆ।
ਸਾਨੂੰ ਕੋਈ ਨਹੀਂ ਦਿੱਤਾ ਨੋਟਿਸ ਵਗੈਰਾ, ਕੁਛ ਨਹੀਂ
ਇਹ ਮਕਾਨ ਦੀ
ਕੋਈ
ਦਿੱਤਾ।
ਰਜਿਸਟਰੀ ਕਿਸ ਕਿਹਦੇ ਨਾਂ ਤੇ ਹੈ?
ਰੋਸ਼ਨ ਲਾਲ ਦੇ ਨਾਂ ਤੇ, ਜਿਹਦੀ ਮੈਂ ਪਤਨੀ ਆ।
ਤੁਸੀਂ? ਠੀਕ ਹੈ।
ਹਾਂਜੀ, ਮੈਂ ਉਹਦੇ ਘਰ ਦੀ ਮਾਲਕ ਆ ਇਹਦੀ ਜਿਹਦੇ ਤੇ ਮੈਂ ਉਹ ਸਰਕਾਰ ਕੋ ਮੰਗ ਕਰਦੀ ਆ ਵੀ ਤੁਸੀਂ ਉਹਨੂੰ ਫੜ ਸਕਦੇ ਜੇ, ਜਿੱਥੇ ਜਾਂ ਤੁਸੀਂ ਫੜ ਸਕਦੇ, ਸਰਕਾਰ ਕੋ ਕਿਹੜਾ ਕੋਈ ਕਿਤੇ ਲੁਕ ਸਕਦਾ ਵਾ।
ਕੀ ਮੰਗ ਸਰਕਾਰ ਕੋਲ ਕੀ ਮੰਗ ਕਰਦੇ ਹੋ?
ਸਾਡਾ ਘਰ ਰੋਕ ਦਿੱਤਾ ਜਾਵੇ, ਨਾਲੇ ਉਹਦੀ ਕਮਾਈ ਦੇ ਨਾਲ ਨਹੀਂ ਇਹ ਘਰ ਬਣਿਆ ਹੋਇਆ।
ਮੇਰਾ ਮੇਰੀਆਂ ਧੀਆਂ ਮੈਨੂੰ ਕੱਲ ਨੂੰ ਧੱਕਾ ਦੇਣਗੀਆਂ।
ਸਾਡੇ ਪਾਪਾ ਦੀ ਡੈਥ ਹੋਈ ਸੀ, ਸਾਨੂੰ ਉੱਥੋਂ ਪੈਸੇ ਮਿਲੇ ਸੀ, ਅਸੀਂ ਉਹੀ ਘਰ ਬਣਾਇਆ ਆ, ਨਾ ਕਿ ਇਹ ਉਹਦੀ ਕਮਾਈ ਦੇ ਨਾਲ ਬਣਿਆ ਆ, ਸਾਡੇ ਨਾਲ ਧੱਕਾ ਹੋ ਰਿਹਾ ਵਾ।
ਮੇਰਾ ਮੁੰਡਾ ਕੁਵਾਰਾ ਵਾ, ਮੈਂ ਕਿੱਥੇ ਲੈ ਕੇ ਜਾਊਂਗੀ ਕੱਲ ਨੂੰ ਉਹਦਾ?
ਕਿੰਨੇ ਭੈਣ ਭਰਾ ਹੋ ਤੁਸੀਂ?
ਕੱਲ ਨੂੰ ਮੈਂ ਆਪਣੇ ਬੱਚੇ ਨੂੰ ਲੈ ਕੇ।
ਅਸੀਂ ਚਾਰ ਭੈਣ ਭਰਾ ਆ।
ਦੇਖੋ, ਇਹ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਨਸ਼ਿਆਂ ਵਿਰੁੱਧ ਜੰਗ ਛੇੜੀ ਗਈ ਹੈ, ਉਹਦੇ ਤਹਿਤ ਇਹ ਬੜੀ ਵੱਡੀ ਅ, ਇੱਕ ਐਨਫੋਰਸਮੈਂਟ ਡਰਾਈਵ ਸ਼ੁਰੂ ਕੀਤੀ ਗਈ ਹੈ, ਜਿਸ 'ਚ ਅਸੀਂ ਬਹੁਤ ਸਾਰੀ ਰਿਕਵਰੀਆਂ ਕੀਤੀਆਂ ਔਰ ਬਹੁਤ ਸਾਰੇ ਡਰੱਗ ਸਮਗਲਰ ਪਿਛਲੇ ਦਿਨਾਂ 'ਚ ਫੜੇ ਆ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ। ਇਹ ਡਰਾਈਵ ਵੀ ਸਾਡੀ ਇਦਾਂ ਹੀ ਜਾਰੀ ਰਹੇਗੀ। ਇਸ ਤੋਂ ਇਲਾਵਾ ਜਿਹੜੀ ਡੈਮੋਲੀਸ਼ਨ ਦੀ ਡਰਾਈਵ ਹੈ, ਉਹ ਕਾਰਪੋਰੇਸ਼ਨ ਜਦੋਂ ਵੀ ਸਾਡੇ ਤੋਂ ਫੋਰਸ ਮੰਗਦਾ, ਅਸੀਂ ਦੇ ਰਹੇ ਹਾਂ ਔਰ ਪੂਰੀ ਸਪੋਰਟ ਕਰ ਰਹੇ ਹਾਂ, ਸੋ that ਇਹ ਲਾਊਡ ਤੇ ਕਲੀਅਰ ਮੈਸੇਜ ਪਬਲਿਕ ਜਾਵੇ ਕਿ ਜੇ ਤੁਸੀਂ ਦੋ ਨੰਬਰ ਦੇ ਧਨ ਨਾਲ ਜਾਂ ਡਰੱਗ ਦੀ ਮਨੀ ਨਾਲ ਕੋਈ ਪ੍ਰਾਪਰਟੀ ਬਣਾ ਵੀ ਲੈਂਦੇ ਹੋ ਤੇ ਉਹ ਇਲੀਗਲ ਹੈ, ਉਹਦੇ ਖਿਲਾਫ ਕਾਰਵਾਈ ਹੋਏਗੀ ਹੋਏਗੀ।
ਜੀ ਬਿਲਕੁਲ। ਸਰ, ਪਰਿਵਾਰਜਨ ਦਾ ਰੋ ਰੋ ਕੇ ਬੁਰਾ ਹਾਲ। ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਘਰ ਹੈ, ਇਹ ਉਹਨਾਂ ਦੇ ਹਸਬੰਡ ਦੇ ਨਾਮ ਤੇ ਸੀ, ਉਹਨਾਂ ਦੇ ਹਸਬੰਡ ਵੱਲੋਂ ਬਣਾਇਆ ਜਾ ਰਿਹਾ। ਤੇ ਜਿਹੜਾ ਅਜੇ ਹੈਗਾ, ਉਹਦੇ ਬਾਰੇ ਥੋੜਾ ਜਿਹਾ ਦੱਸ ਦਿਓ ਕਿ ਉਹਦੇ ਕਿੰਨੇ ਹੈ, ਹੁਣ ਤੱਕ ਕਿੰਨੇ ਕੁ ਪਰਚੇ ਉਹਦੇ ਤੇ ਦਰਜ?
ਦੇਖੋ, ਉਹਦੇ ਖਿਲਾਫ ਪੰਜ ਪਰਚੇ ਆ ਜੀ ਔਰ ਉਹ ਉਹ ਪੰਜਾਂ ਚ ਐਨਡੀਪੀਐਸ ਐਕਟ ਲੱਗਿਆ ਹੋਇਆ, ਚਾਰ ਸੀ ਸੀ ਡਿਵੀਜ਼ਨ ਦੇ ਆ, ਇੱਕ ਸਿਵਲ ਲਾਈਨ ਦਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਸੋ ਇਹ ਜਿਹੜੀ ਅ, ਜੋ ਵੀ ਇਲੀਗੈਲਿਟੀ ਪਾਈ ਜਾਂਦੀ ਹੈ, ਕਿਉਂਕਿ ਕਾਰਪੋਰੇਸ਼ਨ ਨੇ ਇਸ ਬਾਰੇ ਨੋਡਲ ਏਜੰਸੀ ਹੈ, ਜਿੱਥੇ ਉਹਨਾਂ ਨੂੰ ਲੱਗਿਆ ਹੋਊਗਾ, ਉਹਨਾਂ ਨੇ ਸਾਡੇ ਤੋਂ ਤਾਂ ਫੋਰਸ ਮੰਗੀ ਹੈ, ਅਸੀਂ ਪ੍ਰੋਵਾਈਡ ਕਰ
ਹੂੰ ਹੂੰ।
ਸਰ, ਉਹ ਕਾਬੂ ਹੈ ਕਿ ਨਹੀਂ ਹਲੇ ਜਿਹੜਾ?
ਅਜੇ ਕਾਬੂ ਹੋ ਚੁੱਕਿਆ ਹਾਲੇ ਤੱਕ?
ਤੇ ਕਾਬੂ ਹੋਇਆ ਕਿ ਨਹੀਂ?
ਇਹ ਜਲਦੀ ਉਹ ਜਦੋਂ ਦੀ ਇਹ ਡਰਾਈਵ ਚੱਲੀ ਹੈ ਜੀ, ਬਹੁ- ਕਾਫੀ ਲੋਕ ਖੱਬੇ ਸੱਜੇ ਹੋਏ ਡਰਦੇ ਮਾਰੇ। ਕੋਈ ਨਹੀਂ, ਪੁਲਿਸ ਦੇ ਹੱਥ ਬਹੁਤ ਲੰਬੇ ਆ, ਫੜਾਂਗੇ ਤੁਹਾਨੂੰ।
ਸਰ, ਮੈਂ